ਪਿੰਡ ਦੇ ਵਿੱਚ ਜੰਗਲੀ ਜਾਨਵਰ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਗਿਆ ਹੈ, ਡਰ ਦਾ ਮਾਹੌਲ ਬਣ ਗਿਆ ਹੋਇਆ ਹੈ ਇਸ ਪਿੰਡ ਦੇ ਵਿੱਚ। ਦਰਅਸਲ ਸਮਰਾਲਾ ਦੇ ਨਜ਼ਦੀਕੀ ਪਿੰਡ ਟੋਡਰਪੁਰ ਵਿਖੇ ਬੀਤੀ ਰਾਤ 2 ਵਜੇ ਦੇ ਕਰੀਬ ਪਿੰਡ ਦੀ ਇੱਕ ਘਰ ਦੀ ਛੱਤ ਦੇ ਉੱਤੇ ਇੱਕ ਜੰਗਲੀ ਜਾਨਵਰ ਚੀਤਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਿਸ ਦੀ ਇੱਕ CCTV footage ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਅੱਧੀ ਰਾਤ ਨੂੰ ਜਿਹੜਾ ਕਿ ਚੀਤਾ ਦਿਖਾਈ ਦਿੰਦਾ ਹੈਗਾ ਤੇ 3 ਵਜੇ ਦੇ ਕਰੀਬ ਪੂਰੇ ਪਿੰਡ ਵਾਸੀ ਇਕੱਠੇ ਹੋ ਜਾਂਦੇ ਨੇ ਤੇ ਪਿੰਡ ਦੇ ਇੱਕ ਗੁਰਦੁਆਰੇ ਦੇ ਵਿੱਚ ਲਾਊਡ ਸਪੀਕਰ ਦੇ ਰਾਹੀਂ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾਂਦੀ ਹੈ ਕਿ ਪਿੰਡ ਦੇ ਵਿੱਚ ਜੰਗਲੀ ਜਾਨਵਰ ਚੀਤਾ ਆ ਗਿਆ ਹੈ ਤੇ ਆਪਣੇ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖੋ, ਨਾਲ ਹੀ ਆਪਣੇ ਪਾਲਤੂ ਜਾਨਵਰਾਂ ਦਾ ਵੀ ਖਾਸ ਧਿਆਨ ਰੱਖੋ, ਕਿਉਂਕਿ ਕਿਹਾ ਜਾ ਰਿਹਾ ਹੈਗਾ ਪਿੰਡ ਵਾਸੀਆਂ ਦੇ ਵੱਲੋਂ ਕਿ ਪਿਛਲੇ ਕੁਝ ਦਿਨ ਪਹਿਲਾਂ ਕੁੱਤਿਆਂ ਦੇ ਸ਼ਵ ਜਿਹੜੇ ਕਿ ਮਿਲੇ ਸੀਗੇ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਜਿਹੜਾ ਕਿ ਨਜ਼ਰ ਆ ਰਿਹਾ ਹੈਗਾ, ਪਰ ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਪਾਈ ਹੈ ਕਿ ਉਹ ਆਖਿਰ ਜਾਨਵਰ ਚੀਤਾ ਹੈ ਜਾਂ ਫਿਰ ਕੋਈ ਹੋਰ ਹੈ, ਕਿਉਂਕਿ ਇਹ ਸ਼ੱਕ ਜਿਹੜਾ ਕਿ ਪਿੰਡ ਵਾਲਿਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਬਿਆਨ ਆਇਆ ਸਾਹਮਣੇ, ਪੁਲਿਸ ਦਾ ਇਸ ਬਾਰੇ ਕੀ ਕੁਝ ਕਹਿਣਾ ਹੈਗਾ, ਕਿਉਂਕਿ ਇਸ ਵੀਡੀਓ ਦੇ ਵਿੱਚ CCTV footage ਵਿੱਚ ਸਾਫ਼ ਦਿਖਾਈ ਦੇ ਰਿਹਾ ਹੈਗਾ ਕਿ ਕੋਈ ਜੰਗਲੀ ਜਾਨਵਰ ਚੀਤਾ ਹੀ ਹੋ ਸਕਦਾ ਹੈ। ਇਸ ਬਾਬਤ ਤੁਹਾਨੂੰ ਦੱਸ ਦਈਏ ਕਿ ਸਮਰਾਲਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਸੰਬੰਧਿਤ ਵਿਭਾਗ ਨੂੰ ਵੀ ਇਸ ਦੇ ਬਾਰੇ ਪੂਰੀ ਜਾਣਕਾਰੀ ਦੇ ਦਿੱਤੀ ਗਈ। ਤਾਂ ਸਵੇਰੇ ਤੜਕਸਾਰ ਸਮਰਾਲਾ ਪੁਲਿਸ ਮੌਕੇ ਤੇ ਪਿੰਡ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਉੱਥੇ ਹੀ ਪਿੰਡ ਵਾਸੀ ਸੋਨੂ ਨੇ ਕੀ ਕੁਝ ਦੱਸਿਆ ਹੈਗਾ, ਕਿਉਂਕਿ ਉਹਦੇ ਜਿਹੜਾ ਕਿ ਉਹਨੇ ਸਾਰੀ ਇਹ ਵਾਰਦਾਤ ਮਹਿਸੂਸ ਕੀਤੀ ਹੈ। ਤਕਰੀਬਨ 12 ਵਜੇ ਉਹ ਬਾਹਰ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਉਸਨੂੰ ਸੁਣਾਈ ਦਿੰਦੀ ਹੈ, ਜਿਸ ਕਰਕੇ ਉਹ ਉੱਠ ਜਾਂਦਾ ਹੈ ਤੇ ਤਕਰੀਬਨ 2 ਵਜੇ ਉਹਨੇ ਆਪਣੇ ਕੋਠੇ ਤੇ ਕਿਸੇ ਜਾਨਵਰ ਦੇ ਚਲਾਉਣ ਦੀ ਜਿਹੜੇ ਕਿ ਆਵਾਜ਼ ਸੁਣੀ ਤੇ ਤੁਰੰਤ ਉਹ ਬਾਹਰ ਆ ਕੇ ਦੇਖਿਆ ਤੇ ਇੱਕ ਚੀਤੇ ਵਰਗਾ ਜਾਨਵਰ ਭੱਜਦਾ ਹੋਇਆ ਨਜ਼ਰ ਆਇਆ ਤੇ ਉਸਨੇ ਤੁਰੰਤ ਆਪਣੇ CCTV ਜਿਹੜੇ ਫੁਟੇਜ ਲੱਗੇ ਹੋਏ ਸੀਗੇ ਉਹਨੂੰ ਖੰਗਾਲੇ, ਉਹਨੂੰ ਚੈੱਕ ਕੀਤਾ ਤੇ ਉਸ ਤੋਂ ਬਾਅਦ ਉਹ ਦੇਖਦਾ ਹੈਗਾ ਕਿ 12 ਮਿੰਟ ਤੱਕ ਉਹ ਜਾਨਵਰ ਉਸਦੇ ਕੋਠੇ ਦੇ ਉੱਤੇ ਖੜਾ ਰਿਹਾ ਤੇ ਉਸ ਤੋਂ ਬਾਅਦ ਉਹ ਕਿਸੇ ਪਾਸੇ ਚੱਲ ਗਿਆ। ਇਸ ਬਾਬਤ ਉਹਦਾ ਹੋਰ ਕੀ ਕੁਝ ਕਹਿਣਾ ਹੈਗਾ ਪਿੰਡ ਵਾਸੀਆਂ ਦੇ ਵੱਲੋਂ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ ਤੇ ਇਸ ਦੇ ਨਾਲ ਹੀ ਪੁਲਿਸ ਦਾ ਇਸ ਦੇ ਬਾਰੇ ਕੀ ਕੁਝ ਕਹਿਣਾ ਹੈਗਾ ਉਹ ਵੀ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ।
ਕੀ ਨਾਮ ਵੀਰ ਜੀ?
ਮੇਰਾ ਨਾਮ ਜੀ ਗੁਰਦੀਪ ਸਿੰਘ ਜੀ, ਪਿੰਡ ਟੋਡਰਪੁਰ ਜੀ।
ਪਿੰਡ? ਕੀ ਹੋਇਆ, ਕੀ ਘਟਨਾ ਹੋਈ?
ਇਹ ਰਾਤ ਨੂੰ ਜੀ 2 ਕੁ ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗ ਗਈ ਹੋਰੇ ਲੋਡ ਦੀ, ਵੀ ਅਸੀਂ ਵੀ ਚਲੋ ਦੇਖੀਏ ਕੀ ਆ। ਮੈਂ ਕੈਮਰੇ ਚੈੱਕ ਕੀਤੇ ਤਾਂ 2 ਕੁ ਵਜੇ ਦੇਖਿਆ ਵੀ ਕੈਮਰਿਆਂ 'ਚ ਚਿੱਤਾ ਸੀਗਾ ਜੀ।
ਇਹ ਕਿੱਦਾਂ ਦੀ ਗੱਲ ਆ? ਹਾਂ, ਬੀਤੀ ਰਾਤ
ਇਹ ਅੱਜ ਆ ਰਾਤ ਦੀ ਜੀ।
ਇਹ ਕਿੰਨੇ ਕੁ ਵਜੇ, 2 ਕੁ ਵਜੇ ਦੇਖਿਆ ਜੀ?
2 ਵਜੇ ਪੂਰੇ ਜੀ।
ਫਿਰ ਉਹ ਕਿੰਨਾ ਕੁ ਟਾਈਮ ਰਿਹਾ ਇੱਥੇ?
ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11-12 ਮਿੰਟ।
ਉਸ ਤੋਂ ਬਾਅਦ ਕਿਤੇ ਹੋਰ ਵੀ ਗਿਆ ਤੁਹਾਡੇ?
ਉਦੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆ ਜੀ, ਉਹਦੇ ਥੱਲੇ ਵੜ ਗਿਆ। ਫਿਰ ਉਦੋਂ ਬਾਅਦ ਫੇਰ ਨਹੀਂ ਦਿਖਿਆ ਜੀ ਉਹ।
ਪਹਿਲਾਂ ਵੀ ਕਦੇ ਦੇਖਿਆ? ਔਰ
ਨਹੀਂ, ਪਹਿਲਾਂ ਨਹੀਂ ਦੇਖਿਆ। ਪਰਸੋਂ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆਂ 'ਚ ਖਾਦੇ ਨੇ ਜੀ ਕਿਸੇ ਜਾਨਵਰ ਨੇ।
ਤੁਹਾਡੇ ਘਰੇ ਵੀ ਕੋਈ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਆਪਣੇ ਨੁਕਸਾਨ ਕੋਈ ਨਹੀਂ ਜੀ ਹੋਇਆ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ?
ਬਾਹਰ ਜਿਹੜੇ ਲਾਗ ਪਾਗ ਘਰ ਸੀਗੇ ਜੀ, ਉਹਨਾਂ ਨੂੰ ਇਤਲਾਹ ਦੇ ਦਿੱਤੀ ਜੀ। ਚਲੋ ਆਪਣਾ ਥੋੜਾ
ਪਿੰਡ 'ਚ ਅਲੌਸਮੈਂਟ ਕਰਵਾ ਦਿੱਤੀ?
ਲੌਸਮੈਂਟ ਜੀ 3 ਕੁ ਵਜੇ, 3:30 ਵਜੇ ਲੌਸਮੈਂਟ ਕਰਾਤੀ ਸੀਗੀ।
ਤੇ ਹੁਣ ਕੀ ਅੱਗੇ ਪਿੰਡਾਂ ਵਾਲਿਆਂ ਨੂੰ ਕੀ ਕੀਤਾ, ਨਾਕਾ ਲਾਇਆ ਜਾਊ, ਕਿਸ ਤਰ੍ਹਾਂ ਕੀਤਾ ਜਾਊ?
ਹਾਂ, ਨਾਕਾ ਲਾ ਕੇ ਚਲੋ ਐਂ ਜੀ ਫੜਿਆ ਜਾਵੇ ਇਹਨੂੰ, ਚਲੋ ਕਿਸੇ ਦਾ ਚਲੋ ਨੁਕਸਾਨ ਹੋਣੋਂ ਬਚ ਜਾਵੇ ਕਦੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਤੇ ਕੀ ਮਾਮਲਾ ਹੋਇਆ ਤੁਹਾਡੇ ਪਿੰਡ, ਕਹਿੰਦੇ ਚੀਤਾ ਆ ਗਿਆ?
ਮੇਰੀ ਮਿਸਿਸ ਸਰਪੰਚ ਹੈ ਦਵਿੰਦਰ ਕੌਰ, ਤੇ ਸਾਨੂੰ ਸਵੇਰੇ ਹੀ ਅੱਜ ਸੂਚਨਾ ਮਿਲੀ ਕਿ ਜਾਗਰ ਸਿੰਘ ਦੇ ਮਕਾਨ ਦੇ ਉੱਤੇ ਚਿੱਤਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੇ CCTV ਕੈਮਰੇ 'ਚੋਂ ਅਸੀਂ ਵਾਇਰਲ ਹੋਈ ਹੈ ਪੂਰੇ ਨਗਰ ਨੂੰ, ਮੰਨ ਲਓ ਸਾਰੇ ਦੇ ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਨਗਰ ਦੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ। ਤੇ ਨਾਲ ਹੀ ਅਸੀਂ ਪੁਲਿਸ ਚੌਂਕੀ ਖੇਡੋ ਦੇ ਇੰਚਾਰਜ ਸਰਦਾਰ ਮੁਖਤਿਆਰ ਸਿੰਘ ਨੂੰ ਸੂਚਿਤ ਕਰਤਾ ਵੀ ਇੱਦਾਂ ਦਾ ਗੱਲ। ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਵਣ ਵਿਭਾਗ ਨੂੰ ਸੂਚਨਾ ਦਿੱਤੀ ਹੈ ਤੇ ਹੁਣ ਸਾਡੇ ਕੋਲ ਇਸ ਟਾਈਮ SHO Samrala ਸਰਦਾਰ ਪਵਿੱਤਰ ਸਿੰਘ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੁਟੇਜ CCTV ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਇਹ ਵਾਕਈ ਚੀਤਾ ਹੀ ਹੈ।
ਵੈਸੇ ਜੇ ਚੀਤਾ ਪਿੰਡ ਦੇ ਵਿੱਚ ਆਉਣਾ ਤੇ ਲੋਕ ਆਮ ਘਰਾਂ ਬਾਹਰ ਰਹਿੰਦੇ ਨੇ, ਦਹਿਸ਼ਤ ਦਾ ਮਾਹੌਲ ਹੋ ਜਾਊਗਾ।
ਹਾਂ, ਬਿਲਕੁਲ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ ਤੇ ਲੋਕ ਡਰੇ ਹੋਏ ਨੇ, ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦੁਆਰਾ ਸਾਹਿਬ ਤੋਂ ਪਿੰਡ ਨੂੰ ਅਲਰਟ ਵੀ ਕਰ ਚੁੱਕੇ ਹਾਂ ਕਿ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਬੱਚਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਰਨ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ।
ਪਿੰਡ ਦੇ ਵਿੱਚ ਨੁਕਸਾਨ ਵੀ ਕੀਤਾ ਕੋਈ ਇਹਨੇ?
ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੀ ਕਲੋਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ, ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਕਾਫੀ ਫੱਟੜ ਕੀਤਾ ਗਿਆ। ਬੰਨੇ ਹੋਏ ਕੁੱਤੇ ਸੀਗੇ, ਦੋਨਾਂ ਤੇ ਹਮਲਾ ਕੀਤਾ ਗਿਆ। ਉੱਥੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਚੀਤਾ ਹੀ ਹੈ।
ਹਾਂਜੀ, ਅਸੀਂ ਪਿੰਡ ਟੋਡਰਪੁਰ ਪਹੁੰਚੇ ਹਾਂ ਜੀ। ਇੱਥੇ ਸਾਨੂੰ ਇਤਲਾਹ ਮਿਲੀ ਆ ਵੀ ਚੀਤਾ ਮਤਲਬ ਆ ਗਿਆ ਹੈ ਸਰਦਾਰ ਨਾਜਰ ਸਿੰਘ ਦੇ ਘਰੇ। ਅਸੀਂ ਮਹਿਕਮੇ ਨੂੰ, ਸੰਬੰਧਿਤ ਮਹਿਕਮੇ ਨੂੰ ਇਨਫੋਰਮ ਕਰਤਾ ਜੀ, ਉਹ ਵੀ ਪਹੁੰਚ ਰਹੇ ਨੇ। ਦੇਖੋ ਜੀ, ਸੀਸੀ ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਖੰਗਾਲ ਰਹੇ ਹਾਂ।
ਤੁਸੀਂ ਛਾਣਬੀਣ ਕੀਤੀ, ਦੇਖੇ CCTV ਕੈਮਰੇ?
ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਹਾਂ ਜੀ।
ਕੋਈ ਜਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹਮਲਾ ਵੀ ਕੀਤਾ ਇਹਨੇ?
ਜਿਵੇਂ ਹੁਣ ਲੇਟੈਸਟ ਹੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਇਹ ਮਤਲਬ ਖਾਧਾ, ਪਰ ਨਾਰਮਲੀ ਲੈ ਗਏ ਸੀ ਇਹ ਪਿੰਡ ਦੇ ਵਾਸੀ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ, ਪਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜ਼ਰੂਰ ਆਇਆ ਹੋਇਆ ਜਾਨਵਰ ਚੀਤਾ ਜੀ।
ਇਹਨੂੰ ਲੈ ਕੇ ਫਿਰ ਪਿੰਡ ਵਿੱਚ ਕੋਈ ਕੁਛ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਪੁਲਿਸ ਵੱਲੋਂ ਕੋਈ ਨਾਕਾ ਲਗਾਇਆ ਜਾ ਰਿਹਾ ਕੋਈ ਕਾਰਵਾਈ?
ਬਿਲਕੁਲ ਸਰ, ਬਿਲਕੁਲ ਜੀ, ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਤੇ ਸੰਬੰਧਿਤ ਮਹਿਕਮਾ ਵੀ ਆ ਗਿਆ, ਅਸੀਂ ਜਲਦੀ ਕਵਰ ਕਰ ਲਾਂਗੇ।
ਤੇ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀ ਤਾਂ ਮਤਲਬ ਸੁਚੇਤ ਰਹਿਣ ਜੀ, ਜਿੱਤੇ ਕਿਤੇ ਦਿਖਾਈ ਦਿੰਦਾ ਤੁਰੰਤ ਸਾਨੂੰ ਦੱਸਣ ਜੀ।
ਜੰਗਲਾਤ ਮਹਿਕਮੇ ਨਾਲ ਗੱਲ ਹੋ ਗਈ ਜੀ?
ਜੀ, ਹੋ ਗਈ ਜੀ, DFO ਸਾਹਿਬ ਨਾਲ ਵੀ ਹੋ ਗਈ, ਉਹ ਵੀ ਪਹੁੰਚ ਰਹੇ ਨੇ।
ਜੇ ਚੀਤਾ ਦਿਖਦਾ ਤਾਂ ਉਹਨੂੰ ਫੜਨ ਲਈ ਕੀ ਤਿਆਰੀ ਕੀਤੀ ਗਈ ਹੈ ਉਹਨਾਂ ਵੱਲੋਂ?
ਦੇਖੋ ਜੀ, ਰੇਂਜ ਅਫਸਰ ਨਾਲ ਮੇਰੀ ਹੁਣੀ ਗੱਲ ਹੋਈ ਆ, ਰਸਤੇ 'ਚ ਨੇ। ਬਕਾਇਦਾ ਇਹਨਾਂ ਕੋਲ ਟੀਮ ਆ ਜੀ, ਇਹ ਫੋਰਸ ਆ, ਇਹਨੂੰ ਪੂਰੇ ਤਰੀਕੇ ਨਾਲ ਗ੍ਰਿਪ ਕਰਨਗੇ, ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ।